ਸ਼੍ਰੀ ਗੁਰੂ ਅਮਰਦਾਸ ਜੀ ਨੇ ਸਿੱਖੀ ਦੇ ਪ੍ਰਚਾਰ ਹਿੱਤ ਬਾਈ ਕੇਂਦਰ ਕਾਇਮ ਕੀਤੇ ਸਨ, ਜਿਨ੍ਹਾਂ ਨੂੰ ਮੰਜੀਆਂ ਕਿਹਾ ਜਾਂਦਾ ਸੀ। ਹਰ ਕੇਂਦਰ ਵਿੱਚ ਇੱਕ ਉੱਚੀ ਸੁੱਚੀ ਰਹਿਣੀ ਵਾਲਾ ਗੁਰਸਿੱਖ ਧਰਮ ਪ੍ਰਚਾਰ ਅਤੇ ਸਿੱਖੀ ਰਹਿਤ ਦਾ ਨਮੂਨਾ ਪੇਸ਼ ਕਰਨ ਲਈ ਥਾਪਿਆ ਜਾਂਦਾ ਸੀ। ਅਜਿਹੇ ਗੁਰਸਿੱਖਾਂ ਨੂੰ ਸ਼੍ਰੀ ਗੁਰੂ ਰਾਮਦਾਸ ਜੀ ਨੇ ਮਸੰਦ ਦਾ ਰੁਤਬਾ ਦਿੱਤਾ ਸੀ। ਉਹਨਾਂ ਦੇ ਜ਼ਿੰਮੇ ਸਿੱਖੀ ਪ੍ਰਚਾਰ ਤੋਂ ਇਲਾਵਾ ਇਹ ਕਰਤੱਵ ਵੀ ਲਾਇਆ ਗਿਆ ਸੀ ਕਿ ਉਹ ਆਪਣੇ ਇਲਾਕੇ ਦੀ ਸੰਗਤ ਪਾਸੋਂ ਕਾਰ ਭੇਟਾ ਇਕੱਤਰ ਕਰਕੇ ਗੁਰੂ ਦਰਬਾਰ ਵਿੱਚ ਪਹੁੰਚਾਇਆ ਕਰਨ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਾਰ ਭੇਟਾ ਦੇ ਕਾਰਜ ਨੂੰ ਹੋਰ ਜੁਗਤੀਪੂਰਵਕ ਕੀਤਾ ਅਤੇ ਆਗਿਆ ਕੀਤੀ ਕਿ ਹਰ ਇਲਾਕੇ ਦੀ ਸੰਗਤ ਆਪਣੀ ਕਮਾਈ ਦਾ ਦਸਵਾਂ ਹਿੱਸਾ ਦਸਵੰਧ ਦੇ ਰੂਪ ਵਿੱਚ ਗੁਰੂ ਜੀ ਦੇ ਨਿਯਮਤ ਕੱਢਿਆ ਕਰੇ ਅਤੇ ਆਪਣੇ ਇਲਾਕੇ ਦੇ ਗੁਰੂ ਦਰਬਾਰ ਵੱਲੋਂ ਥਾਪੇ ਗਏ ਮਸੰਦ ਰਾਹੀਂ ਹਰ ਸਾਲ ਵਿਸਾਖੀ ਦੇ ਮੌਕੇ ਤੇ ਗੁਰੂ ਜੀ ਨੂੰ ਭੇਜੇ। ਇਹ ਕਾਰਜ ਕਾਫੀ ਸਮਾਂ ਬੜੇ ਸੁਚੱਜੇ ਢੰਗ ਨਾਲ ਚੱਲਦਾ ਰਿਹਾ। ਮਸੰਦ ਆਪਣੇ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਵੀ ਕਰਦੇ, ਆਪਣੇ ਉੱਚੇ ਸੁੱਚੇ ਜੀਵਨ ਦੁਆਰਾ ਸਿੱਖੀ ਰਹਿਤ ਦਾ ਆਦਰਸ਼ ਵੀ ਪੇਸ਼ ਕਰਦੇ ਅਤੇ ਸੰਗਤਾਂ ਪਾਸੋਂ ਦਸਵੰਧ ਦੀ ਉਗਰਾਹੀ ਕਰਕੇ ਹਰ ਸਾਲ ਸ਼ਰਧਾ ਅਤੇ ਇਮਾਨਦਾਰੀ ਨਾਲ ਗੁਰੂ ਦਰਬਾਰ ਵਿੱਚ ਪਹੁੰਚਾ ਦਿੰਦੇ। ਇਹ ਗੁਰਮੁਖ ਗੁਰਸਿੱਖ ਆਪਣੇ ਗੁਜ਼ਾਰੇ ਲਈ ਆਪਣਾ ਵੱਖਰਾ ਕਾਰ ਵਿਹਾਰ ਕਰਦੇ ਅਤੇ ਇਸ ਕਮਾਈ ਵਿੱਚੋਂ ਵੀ ਆਪ ਦਸਵੰਧ ਕੱਢਦੇ ਅਤੇ ਸਾਰੀ ਦਸਵੰਧ ਗੁਰੂ ਜੀ ਵਾਸਤੇ ਸੰਭਾਲ ਕੇ ਵੀ ਰੱਖਦੇ। ਪਰ ਧਨ ਤੇ ਅਧਿਕਾਰ ਮਨੁੱਖ ਨੂੰ ਭ੍ਰਿਸ਼ਟ ਕਰ ਦਿੰਦੇ ਹਨ। ਸਮਾਂ ਪਾ ਕੇ ਮਸੰਦਾਂ ਦੇ ਆਚਰਣ ਵਿੱਚ ਵੀ ਗਿਰਾਵਟ ਆਉਣੀ ਸ਼ੁਰੂ ਹੋ ਗਈ। ਗੁਰੂ ਦਰਬਾਰ ਲਈ ਆਈ ਮਾਇਆ ਅਤੇ ਹੋਰ ਵਸਤਾਂ ਉਹ ਆਪ ਵਰਤਣ ਲੱਗ ਪਏ। ਉਹਨਾਂ ਦੇ ਚਰਿੱਤਰ ਵੀ ਭ੍ਰਿਸ਼ਟ ਹੋ ਗਏ ਅਤੇ ਉਹ ਵੈਲਦਾਰੀਆਂ ਵਿੱਚ ਪੈ ਗਏ। ਆਪਣੇ ਅਧਿਆਤਮਿਕ ਪਦਵੀ ਦੇ ਅਯੋਗ ਵਰਤੋਂ ਕਰਦੇ ਹੋਏ ਲੋਕਾਂ ਨੂੰ ਦੁੱਖ ਦਿੰਦੇ ਅਤੇ ਉਹਨਾਂ ਦੀ ਇੱਜ਼ਤ ਨਾਲ ਖੇਲਦੇ। ਇਸ ਪ੍ਰਕਾਰ ਇਹ ਮਸੰਦ ਧਰਮ ਤੇ ਗਿਆਨ ਦੇ ਸੋਮੇ ਅਤੇ ਉੱਚੀ ਸੁੱਚੀ ਰਹਿਤ ਦਾ ਆਦਰਸ਼ ਰੂਪ ਹੋਣ ਦੀ ਜਗ੍ਹਾ ਵਿਲਾਸੀ, ਜਾਬਰ ਅਤੇ ਜਰਵਾਣੇ ਬਣ ਗਏ। ਗੁਰੂ ਤੇਗ ਬਹਾਦਰ ਜੀ ਕਾਫੀ ਸਮਾਂ ਪੰਜਾਬ ਤੋਂ ਬਾਹਰ ਰਹੇ ਅਤੇ ਫਿਰ ਸ਼ਹੀਦੀ ਦੇ ਦਿੱਤੀ। ਦਸ਼ਮ ਗੁਰੂ ਜੀ ਨੇ ਹੁਣ ਤੱਕ ਯੁੱਧਾਂ ਵਿੱਚ ਰੁੱਝੇ ਰਹੇ ਸਨ। ਇਸ ਦਾ ਲਾਭ ਉਠਾ ਕੇ ਸਾਰਾ ਸਮਾਂ ਮਸੰਦ ਮਨਮਾਨੀਆਂ ਕਰਦੇ ਰਹੇ। ਗੁਰੂ ਜੀ ਨੂੰ ਇਹਨਾਂ ਦੀਆਂ ਕਰਤੂਤਾਂ ਤੇ ਕਾਲੇ ਕਾਰਨਾਮਿਆਂ ਦੀਆਂ ਖਬਰਾਂ ਪਹੁੰਚਦੀਆਂ ਰਹੀਆਂ। ਹੁਣ ਜਦੋਂ ਆਪ ਨੇ ਅਮਨ ਤੇ ਸ਼ਾਂਤੀ ਦਾ ਸਮਾਂ ਮਿਲਿਆ ਤਾਂ ਆਪ ਨੇ ਮਸੰਦਾਂ ਦੀ ਸੋਧ ਦਾ ਫੈਸਲਾ ਕੀਤਾ। ਆਪ ਨੇ ਹੁਕਮ ਜਾਰੀ ਕੀਤਾ ਕਿ ਸਭਨਾਂ ਇਲਾਕਿਆਂ ਦੀ ਸੰਗਤ ਆਪਣੇ ਆਪਣੇ ਇਲਾਕੇ ਦੇ ਮਸੰਦਾਂ ਦੀਆਂ ਮੁਸ਼ਕਾਂ ਬੰਨ੍ਹ ਕੇ ਦਰਬਾਰ ਵਿੱਚ ਹਾਜ਼ਰ ਕਰੇ। ਸਿੱਖਾਂ ਨੇ ਆਪ ਦੇ ਹੁਕਮ ਅਨੁਸਾਰ ਮਸੰਦਾਂ ਨੂੰ ਗੁਰੂ ਸਾਹਿਬ ਦੇ ਸਾਹਮਣੇ ਪੇਸ਼ ਕੀਤਾ। ਆਪ ਨੇ ਵਾਰੀ-ਵਾਰੀ ਸਭਨਾਂ ਦੇ ਕਾਲੇ ਕਾਰੇ ਸੁਣੇ ਅਤੇ ਉਹਨਾਂ ਤੋਂ ਆਪਣੇ ਪਾਪਾਂ ਤੇ ਅਪਰਾਧਾਂ ਦਾ ਇਕਬਾਲ ਕਰਕੇ ਯਥਾਯੋਗ ਦੰਡ ਦਿੱਤਾ। ਕੁਝ ਇਲਾਕਿਆਂ ਦੇ ਮਸੰਦਾਂ ਦਾ ਵਿਹਾਰ ਅਤੇ ਆਚਰਣ ਸਿੱਖੀ ਰਹਿਤ ਅਨੁਸਾਰ ਉੱਚਾ ਤੇ ਸੁੱਚਾ ਰਿਹਾ। ਉਹਨਾਂ ਨੂੰ ਗੁਰੂ ਜੀ ਨੇ ਸਨਮਾਨਿਤ ਕੀਤਾ। ਮਸੰਦਾਂ ਨੂੰ ਦੰਡਿਤ ਕਰਕੇ ਗੁਰੂ ਜੀ ਨੇ ਅੱਗੇ ਤੋਂ ਇਹ ਸਿਲਸਿਲਾ ਹੀ ਬੰਦ ਕਰ ਦਿੱਤਾ ਅਤੇ ਆਗਿਆ ਕੀਤੀ ਕਿ ਸਿੱਖ ਆਪਣਾ ਦਸਵੰਧ ਅਤੇ ਕਾਰ ਭੇਟਾ ਆਪ ਹੀ ਸਿੱਧਾ ਗੁਰੂ ਦਰਬਾਰ ਵਿੱਚ ਪਹੁੰਚਾ ਦਿਆ ਕਰਨ। ਆਪ ਨੇ ਦੰਡਿਤ ਕੀਤੇ ਹੋਏ ਮਸੰਦਾਂ ਨਾਲ ਵਰਤਣ ਦੀ ਵੀ ਸਿੱਖਾਂ ਨੂੰ ਮਨਾਹੀ ਕਰ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।